ਅੱਜ ਮੈਂ ਪਹੁੰਚਿਆ ਹਾਂ ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ, ਚਮਕੌਰ ਸਾਹਿਬ, ਤੇ ਆਓ ਤੁਹਾਨੂੰ ਮੈਂ ਪਹਿਲਾਂ ਗੁਰੂ ਘਰ ਦੇ ਦਰਸ਼ਨ ਕਰਾਉਣਾ ਜੀ, ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ ਚਮਕੌਰ ਸਾਹਿਬ ਤੋਂ।
ਸਤਿ ਸ੍ਰੀ ਅਕਾਲ ਸੰਗਤ ਜੀ, ਅੱਜ ਮੈਂ ਤੁਹਾਨੂੰ ਲੈ ਚੱਲਦਾ ਚਮਕੌਰ ਸਾਹਿਬ ਵਿਖੇ ਸਥਿਤ ਪਵਿੱਤਰ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ। ਇਹ ਹੈ ਜ਼ਿਲ੍ਹਾ ਰੂਪਨਗਰ ਦੇ ਵਿੱਚ ਤੇ ਗੁਰਦੁਆਰਾ ਚਮਕੌਰ ਸਾਹਿਬ ਦੇ ਵਿੱਚ ਜੀ। ਇਹ ਥਾਂ ਸਿੱਖ ਦੇ ਇਤਿਹਾਸ ਦੇ ਉਸ ਮਹਾਨ ਯੁੱਧ ਨਾਲ ਜੁੜੀ ਹੋਈ ਹੈ ਜੀ ਸੰਗਤ ਜੀ, ਜਿਸ ਨੂੰ ਚਮਕੌਰ ਦੀ ਵਾਰ ਦੇ ਨਾਂ ਨਾਲ ਜਾਣਿਆ ਜਾਂਦਾ। ਦਸਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਤਾਰਾਂ ਸੌ ਚਾਰ ਸੰਗਤ ਜੀ ਈਸਵੀ ਵਿੱਚ ਸਿਰਫ ਚਾਲੀ ਸਿੰਘਾਂ ਦੇ ਨਾਲ ਲੱਖਾਂ ਦੀ ਫੌਜ ਦਾ ਡਟ ਕੇ ਜਿਹੜਾ ਉਹ ਸਾਹਮਣਾ ਕੀਤਾ ਸੀ ਜੀ। ਇਹੀ ਥਾਂ ਸੀ ਜਿੱਥੇ ਗੁਰੂ ਸਾਹਿਬ ਨੇ ਜਿਹੜੇ ਵਿਸ਼ਵਾਸੂ ਸਿੰਘਾਂ ਨੇ ਆਪਣੀ ਜਾਨ ਨਿਛਾਵਰ ਕਰਤੀ ਸੰਗਤ ਜੀ। ਇੱਥੇ ਹੀ ਗੁਰੂ ਸਾਹਿਬ ਜੀ ਦੇ ਦੋ ਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਜੁਝਾਰ ਜੁਝਾਰ ਸਿੰਘ ਜੀ, ਮਾਫ ਕਰਨਾ ਜੀ, ਕੋਈ ਗਲਤੀ ਹੋਵੇ ਤਾਂ ਮਾਫ ਕਰਨਾ ਜੀ, ਜੁਝਾਰ ਸਿੰਘ ਜੀ ਵੀਰਗਤੀ ਪ੍ਰਾਪਤ ਕਰ ਗਏ ਸਨ। ਤੇ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਅੱਜ ਵੀ ਸਾਡੀ ਸੰਗਰਾਮ ਭਰੀ ਇਤਿਹਾਸਕ ਰੂਹ ਨੂੰ ਜਿੰਦਾ ਜਿਹੜਾ ਰੱਖਦੇ ਹੋਏ ਹੈ ਜੀ, ਰੱਖੇ ਹੋਏ ਹੈਗੇ ਜਾਣੀ ਕਿ। ਆਓ ਸੰਗਤ ਜੀ, ਅਸੀਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰੀਏ ਅਤੇ ਸ਼ਹੀਦਾਂ ਨੂੰ ਆਪਣੀ ਸ਼ਰਧਾਂਜਲੀ ਭੇਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
बस एक हिंद में तीर्थ है यात्रा के लिए, कटाए बाप ने बेटे जहां खुदा के लिए। ਬਹੁਤ ਵਧੀਆ ਲਿਖਿਆ ਹੋਇਆ ਹੈ। ਤੇ ਇਹ ਹੈ ਜੀ ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ, ਸ੍ਰੀ ਚਮਕੌਰ ਸਾਹਿਬ, ਰੂਪਨਗਰ ਜ਼ਿਲ੍ਹਾ। ਸੰਖੇਪ ਇਤਿਹਾਸ ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾਉਣਾ, ਆਪ ਜੀ ਇਸ ਨੂੰ ਪੌਜ਼ ਕਰਕੇ ਪੜ੍ਹ ਵੀ ਸਕਦੇ ਹੋ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਛੱਡ ਉਪਰੰਤ ਸੱਤ ਪੋਹ ਸਤਾਰਾਂ ਸੌ ਚਾਰ ਈਸਵੀ ਸਤਾਰਾਂ ਸੌ ਇਕਾਹਠ ਵਿਕਰਮੀ ਨੂੰ ਵਿਕਰਮੀ ਨੂੰ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਆਪਣੇ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਸਿੰਘਾਂ ਸਮੇਤ ਬਾਗ ਵਿੱਚ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਉਤਾਰਾ ਕੀਤਾ। ਇੱਥੋਂ ਗੁਰੂ ਜੀ ਨੇ ਆਪਣੇ ਕੁਝ ਸਿੰਘਾਂ ਨੂੰ ਭੇਜ ਕੇ ਭੇਜ ਕੋ ਉੱਚੇ ਥਾਂ ਅਟਾਰੀ ਵਾਲੀ ਹਵੇਲੀ ਗੜ੍ਹੀ ਦੇ ਮਾਲਕ ਰਾਏ ਜਗਤ ਸਿੰਘ ਅਤੇ ਰੂਪ ਚੰਦ ਨੂੰ ਗੜ੍ਹੀ ਲੈਣ ਸੰਬੰਧੀ ਰਾਬਤਾ ਕੀਤਾ। ਇਹਨਾਂ ਦੋਵਾਂ ਭਰਾਵਾਂ ਨੇ ਹਵੇਲੀ ਗੜ੍ਹੀ ਗੁਰੂ ਜੀ ਨੂੰ ਸੌਂਪ ਦਿੱਤੀ ਅਤੇ ਆਪ ਪਰਿਵਾਰ ਸਮੇਤ ਇੱਥੋਂ ਚਲੇ ਗਏ। ਗੁਰੂ ਜੀ ਨੇ ਹਵੇਲੀ ਨੂੰ ਛੋਟੀ ਗੜ੍ਹੀ ਦਾ ਰੂਪ ਦਿੱਤਾ ਤੇ ਮੋਰਚਾਬੰਦੀ ਕੀਤੀ। ਗੜ੍ਹੀ ਦੇ ਚਾਰੇ ਪਾਸੇ ਅੱਠ ਅੱਠ ਤਾਇਨਾਤ ਕੀਤੇ। ਰਾਤ ਨੂੰ ਮੁਗਲਾਂ ਅਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ। ਅੱਠ ਪੋਹ ਨੂੰ ਦਿਨ ਵਿੱਚ ਘਮਾਸਾਨ ਯੁੱਧ ਹੋਇਆ, ਜਿਸ ਵਿੱਚ ਗੁਰੂ ਸਾਹਿਬ ਜੀ ਦੇ ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਸਮੇਤ ਕਈ ਸਿੰਘ ਸ਼ਹੀਦ ਹੋ ਗਏ, ਪਰ ਮੁਗਲ ਫੌਜਾਂ ਗੜ੍ਹੀ ਨੂੰ ਨਾ ਜਿੱਤ ਸਕੀਆਂ। ਰਾਤ ਨੂੰ ਗੁਰੂ ਜੀ ਨੇ ਨੂੰ ਪੰਜਾਂ ਸਿੰਘਾਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ ਕਿ ਤੁਸੀਂ ਗੜ੍ਹੀ ਨੂੰ ਛੱਡ ਕੇ ਚਲੇ ਜਾਵੋ। ਗੁਰੂ ਜੀ ਨੇ ਪੰਜਾਂ ਸਿੰਘਾਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਦੇ ਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਸਮੇਤ ਗੜ੍ਹੀ ਵਿੱਚੋਂ ਨਿਕਲ ਗਏ। ਉੱਚੇ ਥਾਂ ਜਾ ਕੇ ਗੁਰੂ ਜੀ ਤਾੜੀ ਮਾਰਦੇ ਹੋਏ ਕਿਹਾ, ਹਿੰਦ ਦਾ ਪੀਰ ਜਾ ਰਿਹਾ ਹੈ। ਅੱਗੋਂ ਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਵੱਲ ਚਾਲੇ ਪਾਏ। ਅਗਲੇ ਦਿਨ ਨੌ ਪੋਹ ਨੂੰ ਮੁਗਲਾਂ ਨਾਲ ਲੋਹਾ ਲੈਂਦੇ ਹੋਏ ਭਾਈ ਸੰਗਤ ਸਿੰਘ ਜੀ, ਭਾਈ ਕੋਠਾ ਸਿੰਘ ਜੀ ਅਤੇ ਭਾਈ ਮਦਨ ਸਿੰਘ ਜੀ ਸ਼ਹੀਦੀ ਪਾ ਗਏ। ਇਸ ਥੱਲੇ ਲਿਖਿਆ ਜੀ ਨੋਟ, ਇਸ ਅਸਥਾਨ ਤੇ ਗੁਰੂ ਜੀ ਦੇ ਵੱਡੇ ਸਾਹਿਬਜ਼ਾਦਿਆਂ ਤੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਹਰ ਸਾਲ ਛੇ, ਸੱਤ, ਅੱਠ ਪੋਹ ਨੂੰ ਸ਼ਹੀਦੀ ਜੋੜ ਮੇਲ ਸ਼ਰਧਾ ਨਾਮ ਨਾਮ ਮਨਾਇਆ ਜਾਂਦਾ ਹੈ ਜੀ। ਇਹ ਸੀ ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ ਜੀ ਦਾ ਇਤਿਹਾਸ। ਤੁਸੀਂ ਸੁਣਿਆ ਤੇ ਦੇਖਿਆ, ਤੁਸੀਂ ਇਹਨੂੰ ਪੌਜ਼ ਕਰਕੇ ਵੀ ਪੜ੍ਹ ਸਕਦੇ ਹੋ। ਤੇ ਇਹਦੇ ਨਾਲ ਹੀ ਆਪਾਂ ਸੰਗਤ ਜੀ ਅੰਦਰ ਦਰਸ਼ਨ ਕਰਦੇ ਹਾਂ। ਆਓ ਚੱਲਦੇ ਹਾਂ ਆਪਾਂ ਅੰਦਰ ਗੁਰਦੁਆਰਾ ਸਾਹਿਬ ਜੀ। ਤੇ ਸੰਗਤਾਂ ਤੁਸੀਂ ਦੇਖ ਰਹੇ ਹੋ ਆਈ ਜਾਂਦੀਆਂ ਨੇ ਤੇ ਜਾਈ ਜਾਂਦੀਆਂ ਨੇ। ਆਪਾਂ ਵੀ ਅੰਦਰ ਜਿਹੜੇ ਗੁਰੂ ਘਰ ਦੇ ਦਰਸ਼ਨ ਕਰਾਂਗੇ। ਆਓ ਆਪਾਂ ਅੰਦਰ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਗੁਰੂ ਜੀ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਬਹੁਤ ਸੋਹਣੇ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਬਾਹਰੋਂ ਤੁਸੀਂ ਦੇਖ ਰਹੇ ਹੋ ਤੇ ਨਿਸ਼ਾਨ ਸਾਹਿਬ ਅੱਗੇ ਆਪਾਂ ਨਤਮਸਤਕ ਹੋਵਾਂਗੇ। ਤੇ ਵਾਹਿਗੁਰੂ। ਤੇ ਇਹ ਜਿਹੜਾ ਇਧਰੋਂ ਬਾਹਰਲਾ ਗੇਟ ਆ ਜੀ, ਸ਼ਹੀਦ ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਗੇਟ। ਤੇ ਇੱਧਰ ਹੈ ਖੂਹੀ ਸਾਹਿਬ, ਚਮਕੌਰ ਦੀ ਪੁਰਾਤਨ ਇਤਿਹਾਸਕ ਖੂਹੀ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਮੌਜੂਦ ਹੈ। ਇਹ ਵੀ ਤੁਹਾਨੂੰ ਮੈਂ ਬਾਅਦ ਵਿੱਚ ਜਿਹੜੇ ਆ ਦਰਸ਼ਨ ਕਰਾਵਾਂਗਾ। ਤੇ ਆਓ ਆਪਾਂ ਅੰਦਰ ਚੱਲੀਏ ਤੇ ਨਤਮਸਤਕ ਹੋਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਸੰਗਤ ਜੀ, ਇਹ ਇੱਥੇ ਸ੍ਰੀ ਗੜ੍ਹੀ ਸਾਹਿਬ ਚਮਕੌਰ ਸਾਹਿਬ ਜੀ ਦਾ ਜਿਹੜਾ ਹੈ ਅੱਜ ਦਾ ਵਾਕ ਸ਼ਲੋਕ, ਦਇਆ ਕਰਨ ਦੁੱਖ ਹਰਨ ਉਚਰਨ ਨਾਮ ਕੀਰਤਨੈ ਦਿਆਲ ਪੁਰਖ ਭਗਵਾਨੈ ਨਾਨਕ ਲਿਖ ਲਿਖਤ ਨਾ ਮਾਇਆ। ਆਓ ਇਸ ਦੇ ਨਾਲ ਹੀ ਆਪਾਂ ਅੰਦਰ ਗੁਰੂ ਘਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਨਾਲੇ ਨਤਮਸਤਕ ਹੋਵਾਂਗੇ। ਗੁਰੂ ਘਰ ਬਹੁਤ ਸੋਹਣੇ ਜਿਹੜੇ ਅੰਦਰੋਂ ਸਜੇ ਹੋਏ ਨੇ। ਵਾਹਿਗੁਰੂ ਤੇਰੀ ਵਾਹਿਗੁਰੂ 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 ਵਾਹਿਗੁਰੂ। ਇਹ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ, ਗੁਰਦੁਆਰਾ ਕੱਚੀ ਗੜ੍ਹੀ ਸਾਹਿਬ। ਇਹ ਜੋਤ ਸਾਹਿਬ, ਤੁਸੀਂ ਦਰਸ਼ਨ ਕਰੋ ਕੱਚੀ ਗੜ੍ਹੀ ਸਾਹਿਬ ਦੇ। ਵਾਹਿਗੁਰੂ। ਤੇ ਇੱਧਰ ਵੀ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਖੁੱਲ੍ਹੇ ਹੋਏ ਨੇ, ਦਰਸ਼ਨ ਕਰੋ ਜੀ। ਬਹੁਤ ਸੋਹਣੇ ਗੁਰਦੁਆਰਾ ਸਾਹਿਬ ਜਿਹੜੇ ਸਜੇ ਹੋਏ ਨੇ ਜੀ, ਦਰਸ਼ਨ ਕਰੋ ਸੰਗਤ ਜੀ। ਮੈਂ ਬਿਲਕੁਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਖੜਾ ਹੈਗਾ, ਦਰਸ਼ਨ ਕਰੋ ਜੀ। ਚਲੋ ਫਾਈਨਲੀ ਆਪਾਂ ਜਿਹੜੇ ਦਰਸ਼ਨ ਕਰ ਲਏ ਤੇ ਪ੍ਰਸ਼ਾਦ ਲੈ ਕੇ ਆਪਾਂ ਬਾਹਰ ਜਾਵਾਂਗੇ। ਇਤਿਹਾਸ ਤੁਹਾਨੂੰ ਮੈਂ ਪਹਿਲਾਂ ਸੁਣਾ ਚੁੱਕਿਆ ਜੀ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕੀਤੇ, ਗੁਰਦੁਆਰਾ ਕੱਚੀ ਗੜ੍ਹੀ ਸਾਹਿਬ, ਤੇ ਇਹਦੇ ਨਾਲ ਹੀ ਆਪਾਂ ਬਾਹਰ ਚੱਲਦੇ ਹਾਂ ਜੀ। ਤੇ ਸੰਗਤ ਬੈਠੀ ਹੋਈ ਆ, ਤੇ ਆਓ ਆਪਾਂ ਹੁਣ ਫਾਈਨਲੀ ਬਾਹਰ ਚੱਲਦੇ ਹਾਂ। ਫਾਈਨਲੀ ਆਪਾਂ ਦਰਸ਼ਨ ਕਰਕੇ ਬਾਹਰ ਆ ਗਏ। ਸੰਗਤ ਜਿਹੜੀ ਹੋਈ ਆ ਆਈ ਵੀ ਜਾਂਦੀ ਜਾਈ ਵੀ ਜਾਂਦੀ ਹੈ ਜੀ। ਤੇ ਹੁਣ ਆਪਾਂ ਥੱਲੇ ਚੱਲਦੇ ਹਾਂ, ਤੁਹਾਨੂੰ ਜਿਹੜੀ ਇਤਿਹਾਸਕ ਖੂਹੀ ਆ ਸਾਹਮਣੇ ਉਹਦੇ ਦਰਸ਼ਨ ਕਰਾਵਾਂਗਾ। ਆਓ ਚੱਲਦੇ ਹਾਂ ਜੀ।
ਇਹ ਹੈ ਜੀ ਜਿਹੜੇ ਕਾਰ ਸੇਵਾ ਵੱਲੋਂ ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ ਨੂੰ ਪੁਰਾਤਨ ਦਿੱਖ ਦੇਣ ਦੀ ਕਾਰ ਸੇਵਾ। ਜਿਹੜੀ ਇਹ ਪੁਰਾਤਨ ਦਿੱਖ ਤੁਸੀਂ ਦੇਖ ਰਹੇ ਹੋ ਨਾ, ਬਾਹਰੋਂ ਆਹ ਛੋਟੀਆਂ ਇੱਟਾਂ ਤੇ ਫਿਰ ਇਹ ਗ੍ਰਾਈਂਡ ਕੀਤੀਆਂ ਹੋਈਆਂ, ਤੇ ਉਸ ਤੋਂ ਬਾਅਦ ਸਾਰੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਪੁਰਾਤਨ ਜਿਹੜੀ ਦਿੱਖ ਆ ਉਹ ਦਿਖੇ, ਇਸ ਕਰਕੇ ਕਾਰ ਸੇਵਾ ਜਿਹੜੀ ਇੱਥੇ ਚੱਲਦੀ ਪਈ ਆ। ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਜਥੇਦਾਰ ਬਾਬਾ ਬਚਨ ਸਿੰਘ ਦਿੱਲੀ ਵਾਲੇ। ਤੇ ਤੁਸੀਂ ਇਹ ਦੇਖ ਹੀ ਲਿਆ, ਇਹ ਸਾਰੀ ਜਿਹੜੀ ਨਾ ਪੁਰਾਤਨ ਦਿੱਖ ਜਿਹੜੀ ਲੱਗੇ ਆ, ਤੁਸੀਂ ਸਾਰਾ ਦੇਖ ਰਹੇ ਹੋ, ਇਹਨਾਂ ਦੀ ਕਾਰ ਸੇਵਾ ਜਿਹੜੀ ਉਹ ਚੱਲਦੀ ਆ। ਤੇ ਆਹ ਦੇਖੋ ਸਾਰੀਆਂ ਨਿੱਕੀਆਂ ਇੱਟਾਂ ਦਾ ਜਿਹੜਾ ਬਣਿਆ, ਸਾਈਡ ਸਾਈਡਾਂ ਤੇ ਜਿਹੜੇ ਉੱਤੇ ਗੁੰਬਦ ਬਣੇ ਬਣੇ ਹੋਏ ਆ ਨਾ, ਆਪਣੇ ਜਿਵੇਂ ਕਿਲ੍ਹਿਆਂ ਦੇ ਅੱਗੇ ਹੁੰਦੇ ਆ ਜੀ, ਉਸ ਟਾਈਪ ਦੇ ਇਹ ਤੁਸੀਂ ਦੇਖ ਸਕਦੇ ਹੋ। ਆਹ ਵੀ ਦੇਖੋ ਕਿੰਨਾ ਸੋਹਣਾ ਇਹ ਬਣਿਆ ਹੋਇਆ ਤੇ ਪੁਰਾਤਨ ਦਿੱਖ ਦਿੱਖ ਇਹ ਹੈ। ਤੇ ਸਾਹਮਣੇ ਗੁਰੂ ਦੇ ਲੰਗਰ ਨੇ, ਤੇ ਇੱਥੇ ਤੁਸੀਂ ਲੰਗਰ ਵੀ ਆ ਕੇ ਜਿਹੜਾ ਛਕ ਸਕਦੇ ਹੋ। ਤੇ ਨਾਲ ਹੀ ਦੂਸਰਾ ਗੁਰਦੁਆਰਾ ਹੈਗਾ ਕਤਲਗੜ੍ਹ ਸਾਹਿਬ, ਉੱਥੇ ਵੀ ਰਿਹਾਇਸ਼ੀ ਕਮਰੇ ਹਨ, ਤੁਸੀਂ ਉੱਥੇ ਆ ਕੇ ਰਿਹਾਇਸ਼ ਕਰ ਸਕਦੇ। ਦੇਖੋ ਇੱਕਦਮ ਜਿਹੜੀ ਸੰਗਤ ਉਹ ਆ ਗਈ ਆ, ਤੇ ਇਸ ਤਰ੍ਹਾਂ ਜਿਹੜਾ ਸੰਗਤ ਦਾ ਆਣਾ ਜਾਣਾ ਉਹ ਲੱਗਿਆ ਰਹਿੰਦਾ ਹੈਗਾ ਜੀ। ਤੇ ਨਾਲੇ ਅੱਜ ਕੋਈ ਉਹ ਨਹੀਂ ਹੈ ਸੰਡੇ ਵਗੈਰਾ, ਲੇਕਿਨ ਸੰਗਤ ਇੱਥੇ ਇਸੇ ਤਰ੍ਹਾਂ ਜਿਹੜੀ ਇੱਥੇ ਜੁੜਦੀ ਰਹਿੰਦੀ ਆ। ਤੇ ਆਓ ਆਪਾਂ ਤੁਹਾਨੂੰ ਖੂਹੀ ਜਿਹੜੀ ਹੈਗੀ ਆ ਉਹਦੇ ਦਰਸ਼ਨ ਕਰਾਈਏ। ਆਓ ਚੱਲਦੇ ਹਾਂ ਆਪਾਂ ਖੂਹ ਵੱਲ ਜੀ। ਜਿਹੜੀ ਪੁਰਾਤਨ ਖੂਹੀ ਆ ਜੀ, ਉਹ ਮੈਂ ਤੁਹਾਨੂੰ ਹੁਣ ਦਿਖਾ ਕੇ ਲਿਆਉਂਦਾ। ਤੇ ਇੱਧਰ ਬਾਹਰ ਇਹਨਾਂ ਨੂੰ ਦੱਸਿਆ ਸ਼ਹੀਦ ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਗੇਟ ਦੇ ਬਾਹਰ ਨਿਕਲ ਗਏ ਨਾ, ਲੈਫਟ ਸਾਈਡ ਉਹਨਾਂ ਨੂੰ ਦੱਸਿਆ ਉੱਥੇ ਪੁਰਾਤਨ ਖੂਹੀ ਹੈ, ਤੁਸੀਂ ਉੱਥੇ ਦਰਸ਼ਨ ਕਰ ਸਕਦੇ ਹੋ। ਇਹ ਹੈ ਗੁਰਦੁਆਰਾ, ਇਹ ਬੰਦ ਹੈ ਜੀ ਇਸ ਵੇਲੇ। ਤੇ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ, ਸ਼ਹਾਦਤ ਅਸਥਾਨ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ। ਤੇ ਆਓ ਆਪਾਂ ਬਾਹਰ ਚੱਲਦੇ ਹਾਂ, ਤੁਹਾਨੂੰ ਪੁਰਾਤਨ ਖੂਹੀ ਤੇ ਦਰਸ਼ਨ ਕਰਾਉਂਦੇ ਆ। ਤੇ ਮੈਂ ਖਾਲਸਾ ਜੀ ਇਸੇ ਗੇਟ ਰਾਹੀਂ ਅੰਦਰ ਆਇਆ ਸੀ, ਇੱਥੇ ਲਿਖਿਆ ਵੀ ਹੋਇਆ ਗੁਰਦੁਆਰਾ ਗੜ੍ਹੀ ਸਾਹਿਬ ਦਾ ਜਿਹੜਾ ਬੋਰਡ ਲੱਗਿਆ ਹੋਇਆ। ਤੇ ਇੱਧਰ ਹੈਗੀ ਆ ਪੁਰਾਤਨ ਖੂਹੀ, ਤੇ ਆਪਾਂ ਉੱਧਰ ਚੱਲਾਂਗੇ ਜੀ। ਤੇ ਇਹ ਨਿਸ਼ਾਨ ਸਾਹਿਬ ਇੱਧਰ ਵੀ ਨੀਲੇ ਰੰਗ ਦੇ ਝੂਲ ਰਹੇ ਨੇ। ਖੂਹੀ ਸਾਹਿਬ ਇੱਧਰ ਹੈ ਵੀਰ ਜੀ, ਖੂਹੀ ਸਾਹਿਬ ਜਿਹੜੇ ਖੂਹੀ ਇਤਿਹਾਸਕ ਖੂਹ ਆ। ਅੱਛਾ, ਇਹਦੇ ਅੰਦਰ, ਠੀਕ ਹੈ, ਧੰਨਵਾਦ ਹੈ ਜੀ। ਹਾਂ, ਤੁਸੀਂ ਇਹਦੀ ਪੁਰਾਤਨ ਦਿੱਖ ਜਿਹੜੀ ਆ ਗੜੀ ਕੱਚੀ ਗੜ੍ਹੀ ਸਾਹਿਬ ਦੀ ਦੇਖ ਸਕਦੇ ਹੋ। ਸਵਾ ਲੱਖ ਸੇ ਇੱਕ ਲੜਾਊ ਤਵੇ ਗੁਰੂ ਗੋਬਿੰਦ ਸਿੰਘ ਨਾਮ ਕਹਾਓ। ਗੁਰਦੁਆਰਾ ਗੜ੍ਹੀ ਚਮਕੌਰ ਸਾਹਿਬ, ਸ਼ਹੀਦ ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਗੇਟ। ਆਪਾਂ ਇੱਥੇ ਜਿਹੜੀ ਪੁਰਾਤਨ ਖੂਹੀ ਹੈ ਜੀ ਉੱਧਰ ਆ ਗਏ ਆ, ਤੇ ਆਪਾਂ ਦਰਸ਼ਨ ਕਰਾਂਗੇ ਅੰਦਰ। ਹੱਥ ਧੋਵਾਂਗੇ ਪਹਿਲਾਂ, ਫਿਰ ਦਰਸ਼ਨ ਕਰਾਂਗੇ। ਇੱਧਰ ਪ੍ਰਾਚੀਨ ਇਤਿਹਾਸਕ ਖੂਹੀ ਸਾਹਿਬ, ਆਪਾਂ ਦਰਸ਼ਨ ਕਰਦੇ ਹਾਂ ਜੀ। ਹੱਥ ਧੋਵਾਂਗੇ ਪਹਿਲਾਂ।
ਚਮਕੌਰ ਦੀ ਗੜ੍ਹੀ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਦਾ ਹਾਰਦਿਕ ਸਵਾਗਤ। ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਸ਼ਹਾਦਤ ਸਥਾਨ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ। ਚਲੋ ਅੰਦਰ ਚੱਲਦੇ ਹਾਂ ਆਪਾਂ, ਦਰਸ਼ਨ ਕਰਾਂਗੇ ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ। ਸੰਗਤ ਜੀ, ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਸ਼ਹੀਦ ਬੁਰਜ ਸਾਹਿਬ ਗੜ੍ਹੀ ਸ੍ਰੀ ਚਮਕੌਰ ਸਾਹਿਬ ਰੋਪੜ, ਇਹ ਸਥਾਨ ਆ ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ। ਸ਼ਹੀਦੀ ਅਸਥਾਨ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ। ਸੰਗਤ ਜੀ, ਤੁਸੀਂ ਇਹਨੂੰ ਪੌਜ਼ ਕਰਕੇ ਇਹਨੂੰ ਪੜ੍ਹ ਸਕਦੇ ਹੋ। ਮੈਂ ਇਹਨੂੰ ਥੋੜ੍ਹਾ ਜਿਹਾ ਵੱਡਾ ਕਰ ਦਿੰਦਾ, ਤੁਸੀਂ ਇਹਨੂੰ ਪੜ੍ਹਨ ਪੜ੍ਹ ਲੈਣਾ ਜੀ, ਕਿਉਂਕਿ ਥੋੜ੍ਹਾ ਇੱਥੇ ਹਨੇਰਾ ਵੀ ਪੈ ਰਿਹਾ, ਇਸ ਕਰਕੇ ਤੁਹਾਨੂੰ ਮੈਂ ਪੌਜ਼ ਕਰਕੇ ਦਿਖਾ ਰਿਹਾ ਜੀ, ਅਤੇ ਤੁਸੀਂ ਸੰਗਤ ਜੀ ਇਹਨੂੰ ਜ਼ਰੂਰ ਪੜ੍ਹਨਾ ਜੀ।
ਸੰਗਤ ਜੀ, ਇਹ ਹੈ ਕੱਚੀ ਗੜ੍ਹੀ ਸਾਹਿਬ ਵਿੱਚ ਇਤਿਹਾਸਕ ਖੂਹੀ ਦਾ ਇਤਿਹਾਸ ਚਮਕੌਰ ਦੀ ਜੰਮ ਜੰਗ ਦੇ ਨਾਲ ਸੰਬੰਧਿਤ ਹੈ ਜੀ। ਇਹ ਖੂਹੀ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਵਿਖੇ ਸਥਿਤ ਹੈਗੀ ਆ, ਜੋ ਕਿ ਚਮਕੌਰ ਦੀ ਧਰਤੀ ਉੱਤੇ ਸਤਾਰਾਂ ਸੌ ਚਾਰ ਈਸਵੀ ਵਿੱਚ ਹੋਈ ਦਰਬਾਰ ਸਾਹਿਬ ਪਾਤਸ਼ਾਹੀ ਦਸਵੀਂ ਦੀ ਮਹਾਨ ਯੁੱਧ ਕਹਾਣੀ ਦਾ ਅਮਰ ਚਿੰਨ੍ਹ ਆ ਜੀ। ਇਹ ਖੂਹੀ ਉਸ ਸਮੇਂ ਦੀ ਹੈ ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਚਾਲੀ ਸਿੰਘਾਂ ਦੇ ਦੋ ਪੁੱਤਰਾਂ ਸਮੇਤ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸਮੇਤ ਚਮਕੌਰ ਦੀ ਗੜ੍ਹੀ ਵਿੱਚ ਠਹਿਰੇ ਹੋਏ ਸਨ। ਅਜੇ ਕਈ ਦਿਨਾਂ ਤੋਂ ਲੜਾਈਆਂ ਚੱਲ ਰਹੀਆਂ ਸਨ, ਪਰ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਨੇ ਗੜ੍ਹੀ ਦਾ ਘੇਰਾ ਪਾ ਲਿਆ ਸੀ, ਪਾ ਕੇ ਜਾਣੀ ਰੱਖਿਆ ਹੋਇਆ ਸੀ। ਇਹ ਖੂਹੀ ਉਹ ਜਗ੍ਹਾ ਸੀ ਜਿੱਥੋਂ ਸਿੰਘ ਸੂਰਮੇ ਪਾਣੀ ਪੀਂਦੇ ਸਨ ਅਤੇ ਜਲ ਸੇਵਾ ਲਈ ਵਰਤੀ ਜਾਂਦੀ ਸੀ। ਇਹ ਉਹ ਸਮੇਂ ਦਾ ਤਣਾਅ ਭਰੀ ਰਾਤਾਂ ਤੇ ਦਿਨਾਂ ਦਾ ਦਿਨਾਂ ਦੀ ਜਿਹੜੀ ਗਵਾਹ ਜੀ ਖੂਹੀ। ਕਿਹਾ ਜਾਂਦਾ ਕਿ ਇਸ ਖੂਹੀ ਵਿੱਚੋਂ ਪਾਣੀ ਭਰ ਕੇ ਗੁਰੂ ਸਾਹਿਬ ਦੇ ਸਿੱਖਾਂ ਨੂੰ ਗਰਮੀ ਦੌਰਾਨ ਆਪਣੀ ਪਿਆਸ ਬੁਝਾਉਣ ਬੁਝਾਉਂਦੇ ਸਨ ਜੀ, ਤੇ ਕਈ ਵਾਰ ਜ਼ਖਮੀਆਂ ਨੂੰ ਪਾਣੀ ਜਿਹੜਾ ਉਹ ਪਿਲਾਇਆ ਜਾਂਦਾ ਸੀ। ਇਸ ਪਵਿੱਤਰ ਇਤਿਹਾਸਕ ਖੂਹੀ ਦੇ ਵਿੱਚੋਂ ਦਰਸ਼ਨ ਕਰ ਲਓ ਤੇ ਆਓ ਆਪਾਂ ਅੱਗੇ ਵੀ ਚੱਲਦੇ ਹਾਂ ਜੀ।
ਅੱਛਾ ਹੈ ਜੀ, ਸੁੱਕ ਗਿਆ ਜੀ। ਠੀਕ ਹੈ ਜੀ। ਇਹ ਉਹ ਪਵਿੱਤਰ ਖੂਹੀ ਸਾਹਿਬ ਆ ਸੰਗਤ, ਜਿਹੜੇ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ, ਤੇ ਇਹ ਹੈ ਗੁਰਦੁਆਰਾ ਸਾਹਿਬ, ਤੁਸੀਂ ਦਰਸ਼ਨ ਕਰ ਰਹੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਸੁਸ਼ੋਭਿਤ ਨੇ। ਆਓ ਆਪਾਂ ਨਤਮਸਤਕ ਹੁੰਨੇ ਆ ਜੀ ਤੇ ਵਾਹਿਗੁਰੂ। ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਸ਼ੋਭਿਤ ਨੇ, ਬੜੇ ਸੋਹਣੇ, ਤੇ ਤੁਸੀਂ ਦਰਸ਼ਨ ਕਰ ਲਓ। ਤੇ ਬਹੁਤ ਸੋਹਣਾ ਜਿਹੜਾ ਹੈ ਬਾਬਾ ਜੀਵਨ ਸਿੰਘ ਜੀ ਦਾ ਇਹ ਇਹ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ, ਯਾਦਗਾਰੀ ਗੁਰਦੁਆਰਾ ਸਾਹਿਬ ਹੈ ਜੀ। ਠੀਕ ਹੈ ਜੀ, ਤੇ ਦਰਸ਼ਨ ਕਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਨੂੰ ਇੱਥੇ ਦੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ, ਨਾਲੇ ਖੂਹੀ ਸਾਹਿਬ ਦੇ ਇਤਿਹਾਸ ਬਾਰੇ ਜਾਣੂ ਕਰਾਓ ਜੀ। ਸੰਗਤਾਂ ਤੁਹਾਨੂੰ ਦੇਖ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸ਼ੁਭ ਨਾਮ ਤੁਹਾਡਾ?
ਗਗਨਜੋਤ ਸਿੰਘ ਜੀ।
ਹਾਂਜੀ, ਬੜੀ ਮਿਹਰਬਾਨੀ, ਥੋੜਾ ਉੱਚੀ ਬੋਲਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਇਹ ਗੁਰਦੁਆਰਾ ਗੁਰਦੁਆਰਾ ਸ਼੍ਰੀ ਬੁਰਜ ਸਾਹਿਬ ਹੈ ਜੀ।
ਜੀ।
ਧੰਨ ਧੰਨ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਤੋਂ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਸੀਸ ਦਿੱਲੀ ਤੋਂ ਲੈ ਕੇ ਕੀਰਤਪੁਰ ਸਾਹਿਬ ਆਏ ਸਨ ਜੀ।
ਜੀ, ਜੀ।
ਉਹਨਾਂ ਦਾ ਸ਼ਹੀਦੀ ਸਥਾਨ ਆ ਜੀ ਇਹ।
ਅੱਛਾ ਜੀ।
ਬਾਬਾ ਜੀਵਨ ਸਿੰਘ ਜੀ ਨੇ ਇਕੱਲੇ ਨੇ ਅੱਠ ਘੰਟੇ ਇਸ ਗੜ੍ਹੀ ਦੇ ਵਿੱਚ ਮੁਗਲਾਂ ਨੇ ਜੰਗ ਕਰਕੇ ਸ਼ਹੀਦੀ ਪ੍ਰਾਪਤ ਕਰੀ ਹੈ ਜੀ।
ਜੀ ਜੀ ਜੀ।
ਇਹ ਖੂਹੀ ਸਾਹਿਬ ਦਾ ਜਲ ਜਿਹੜਾ ਸਿੰਘਾਂ ਨੇ ਪਿਆਰੇ ਛਕਿਆ ਜੀ ਜੰਗ ਦੇ ਵੇਲੇ ਜੀ।
ਜੀ।
ਜਦੋਂ ਗੁਰੂ ਸਾਹਿਬ ਜੰਗ ਲੜੀ ਹੈ ਜੀ, ਇਸ ਖੂਹੀ ਸਾਹਿਬ ਜਲ ਛਕ ਕੇ ਜੰਗ ਲੜੀ ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਜੀ, ਬਹੁਤ ਬਹੁਤ ਧੰਨਵਾਦ ਤੁਹਾਨੂੰ, ਸੰਗਤ ਨੇ ਸੁਣਿਆ ਇਸ ਖੂਹੀ, ਪਵਿੱਤਰ ਖੂਹੀ ਸਾਹਿਬ ਬਾਰੇ ਤੇ ਗੁਰਦੁਆਰਾ ਸਾਹਿਬ ਬਾਰੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤੁਸੀਂ ਬਾਬਾ ਜੀ ਤੋਂ ਵੀ ਇਤਿਹਾਸ ਇਸ ਦੇ ਬਾਰੇ ਸੁਣਿਆ, ਪਵਿੱਤਰ ਖੂਹੀ ਬਾਰੇ। ਆਓ ਆਪਾਂ ਹੁਣ ਨਤਮਸਤਕ ਹੋ ਗਈਏ ਤੇ ਚੱਲਦੇ ਹਾਂ ਜੀ ਫਿਰ ਆਪਾਂ। ਵਾਹਿਗੁਰੂ। ਤੇ ਇਹ ਜੋਤ ਸਾਹਿਬ ਨੇ ਜੀ ਇੱਥੇ, ਆਪਾਂ ਦਰਸ਼ਨ ਕਰੋ ਸੰਗਤ ਜੀ ਦੋ ਜੋਤ ਸਾਹਿਬ ਦੇ। ਇਹ ਸੁੱਖ ਆਸਨ ਸਥਾਨ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੁਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਆ ਦਰਸ਼ਨ ਕਰ ਸਕਦੇ ਹੋ। ਆਓ ਆਪਾਂ ਹੁਣ ਇੱਥੇ ਮੱਥਾ ਟੇਕ ਲਿਆ ਹੈਗਾ ਤੇ ਬਾਹਰ ਚੱਲਦੇ ਹਾਂ ਜੀ। ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹਾਂ, ਬਾਬਾ ਜੀ ਆ ਕੇ ਪ੍ਰਸ਼ਾਦ ਲੈਂਦੇ ਹਾਂ ਆਪਾਂ, ਪ੍ਰਸ਼ਾਦ ਲੈ ਕੇ ਵੀ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੀ ਆਪ ਜੀ ਦਾ ਸੁਰਿੰਦਰ ਸਿੰਘ ਤੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਏ। ਗੁਰੂ ਸਾਹਿਬ ਮੈਨੂੰ ਇਦਾਂ ਹੀ ਮੇਰੇ ਤੇ ਸਿਰ ਤੇ ਹੱਥ ਰੱਖਣ, ਮੈਂ ਤੁਹਾਨੂੰ ਜਿਹੜੇ ਗੁਰੂ ਘਰਾਂ ਦੇ ਦਰਸ਼ਨ ਕਰਾਉਂਦਾ ਰਹਾਂ, ਮਿਹਰਾਂ ਕਰਨ ਮੇਰੇ ਤੇ। ਤੇ ਇਹਦੇ ਨਾਲ ਹੀ ਜਿਹੜਾ ਮੈਂ ਆਪਦਾ ਚੈਨਲ ਆ, ਵੀਡੀਓ ਆ ਚੈਨਲ ਦੀ, ਤੇ ਇਹਨੂੰ ਮੈਂ ਇੱਥੇ ਹੀ ਬੰਦ ਕਰਦਾ ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਚੈਨਲ ਨੂੰ ਸਬਸ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਤੇ ਕਮੈਂਟਸ ਵੀ ਕਰ ਦਿਆ ਕਰੋ।